ਜੇ ਤੁਸੀਂ ਆਪਦਾ ਬੁਢਾਪਾ ਸਵਾਰਨਾ ਹੈ ਨਾ, ਤਾਂ ਆਪਦੀ ਨੂੰਹ ਦੀ ਇੱਜ਼ਤ ਜ਼ਰੂਰ ਕਰਿਆ ਕਰੋ, ਕਿਉਂਕਿ ਉਹ ਤੁਹਾਡੇ ਘਰ ਨਾ ਆਪਦੇ ਮਾਂ-ਬਾਪ ਨੂੰ ਛੱਡ ਕੇ ਆਉਂਦੀ ਆ। ਰੋਟੀ ਸਾਰਿਆਂ ਦੇ ਘਰੇ ਬਣਦੀ ਆ, ਸਾਰਿਆਂ ਦੇ ਘਰੇ ਪੱਕਦੀ ਆ, ਪਰ ਸੱਚ ਜਾਣੀ ਹਜਮ ਉਹਨਾਂ ਨੂੰ ਹੀ ਹੁੰਦੀ ਆ ਜਿਨ੍ਹਾਂ ਦੀ ਆਪਦੀ ਹੱਕ ਤੇ ਸੱਚ ਦੀ ਹੁੰਦੀ ਆ। ਪਾਟੇ ਨੂੰ ਸਿਉਣ ਨਾਲ, ਰੁੱਸੇ ਨੂੰ ਮਨਾਉਣ ਨਾਲ, ਭੁੱਖੇ ਨੂੰ ਰਜਾਉਣ ਨਾਲ ਤੇ ਡਿੱਗੇ ਹੋਏ ਨੂੰ ਉਠਾਉਣ ਨਾਲ, ਸੱਚ ਜਾਣੀ ਇਹਨਾਂ ਖਾਸ ਗੁਣਾਂ ਕਰਕੇ ਹੀ ਨਾ ਤੁਹਾਡੇ ਘਰ ਵਸਦੇ ਆ। ਸੱਚ ਜਾਣੀ ਜਿੱਦਣ ਤੁਹਾਡਾ ਕੰਮ ਤੁਹਾਡੇ ਮੂਡ ਨਾਲੋਂ ਜ਼ਿਆਦਾ ਇੰਪੋਰਟੈਂਟ ਹੋ ਗਿਆ ਨਾ, ਉਦਣ ਸਮਝ ਲਿਓ ਤੁਹਾਡੀ ਜਿੱਤ ਤੇ ਤੁਹਾਨੂੰ ਮੰਜ਼ਿਲ ਮਿਲਣੀ ਲਾਜ਼ਮੀ ਆ। ਜੱਗ ਭਾਤ ਭਾਤ ਦੀ ਮੰਡੀ, ਦੁਨੀਆ ਭੇਦ ਭਾਵ ਵਿੱਚ ਵੰਡੀ, ਇੱਥੇ ਬੇਈਮਾਨਾਂ ਦੀ ਝੰਡੀ, ਕੁਲਫੀ ਗਰਮ ਜਲੇਬੀ ਠੰਡੀ। ਕਿਹੜੇ ਪਖੰਡਾਂ 'ਚ ਵਹਿਮਾਂ 'ਚ ਪੈ ਗਈ ਇਹ ਦੁਨੀਆ, ਬਸ ਖੁਦਗਰਜ਼ਾਂ ਦਾ ਮੇਲਾ ਬਣ ਕੇ ਰਹਿ ਗਈ ਇਹ ਦੁਨੀਆ, ਖੁਦਗਰਜ਼ਾਂ ਦਾ ਮੇਲਾ ਬਣ ਕੇ ਰਹਿ ਗਈ ਇਹ ਦੁਨੀਆ। ਇੱਕ ਬੱਸ ਦੀ ਤਾਕੀ 'ਚ ਬੜਾ ਸੋਹਣਾ ਲਿਖਿਆ ਸੀ, ਤੇਰੀ ਮਾੜੀ ਹੋਈ ਸੋਚਣੀ ਵਿੱਚ ਗੰਦੀ ਸੰਗਤ ਬਹਿਣ, ਜੈਸੀ ਕਰਨੀ ਵੈਸੀ ਭਰਨੀ, ਰੋਕ ਲੈ ਮਨ ਦੇ ਵਹਿਣ। ਕਿਸੇ ਦੀ ਛੇੜ ਕੇ ਖੁਸ਼ ਹੋਵੇਂ ਤੇਥੋਂ ਆਪਦੀ ਨਹੀਂ ਹੋਣੀ ਸਹਿਣ। ਸੱਚ ਜਾਣੀ ਕਿਸੇ ਨਾ ਕਿਸੇ ਦਿਨ ਤੇਰੀ ਵੀ ਉਸੇ ਬੱਸ 'ਚ ਬਹਿਣੀ ਆ, ਮਾਂ ਧੀ ਜਾਂ ਫਿਰ ਭੈਣ, ਮਾਂ ਧੀ। ਕਹਿੰਦੇ ਉਸ ਹੰਝੂ ਤੋਂ ਬਚੋ ਜਿਹੜਾ ਤੁਹਾਡੀ ਵਜ੍ਹਾ ਕਰਕੇ ਕਿਸੇ ਦੀ ਅੱਖ 'ਚੋਂ ਨਿਕਲੇ, ਤੇ ਉਸ ਹੰਝੂ ਦੀ ਹਮੇਸ਼ਾ ਕਦਰ ਕਰੋ ਜਿਹੜਾ ਤੁਹਾਡੇ ਰੋਣ ਤੇ ਤੁਹਾਨੂੰ ਤਕਲੀਫ 'ਚ ਦੇਖ ਕੇ ਕਿਸੇ ਹੋਰ ਦੀ ਅੱਖ 'ਚੋਂ ਨਿਕਲੇ। ਦੋਗਲੇ ਬੰਦੇ ਕਰਦੇ ਗੱਲ ਸਟੈਂਡਾਂ ਦੀ, ਵਾਕਿਫ ਆਂ ਮੈਂ ਜਿਨ੍ਹਾਂ ਦੇ ਕਿਰਦਾਰਾਂ ਤੋਂ। ਬੋਲਣ ਦਾ ਮੈਂ ਹੱਕ, ਬੋਲਣ ਦਾ ਮੈਂ ਹੱਕ ਸਮੇਂ ਨੂੰ ਦੇ ਰੱਖਿਆ, ਚੁੱਪਚਾਪ ਸੁਣਦਾ ਸੀ ਰੋਬ ਤੇ ਜਿਨ੍ਹਾਂ ਦੇ ਤਾਨਿਆਂ ਨੂੰ। ਕਦੇ ਦੱਸੂਗਾ ਮੈਦਾਨ ਮੈਂ ਫਤਿਹ ਕਿਵੇਂ ਕੀਤਾ, ਕਦੇ ਦੱਸੂ ਮੈਂ ਮੈਦਾਨ ਫਤਿਹ ਕਿਵੇਂ ਕੀਤਾ, ਪਰ ਤੀਰ ਸਮਝ ਕੇ ਬਹਿ ਗਿਆ ਸੀ ਮੈਂ ਕਾਨਿਆਂ ਨੂੰ, ਕਦੇ ਤੀਰ ਸਮਝ ਕੇ ਬਹਿ ਗਿਆ ਸੀ ਮੈਂ ਕਾਨਿਆਂ ਨੂੰ। ਰੋਟੀ ਖਾਣ ਨਾਲ ਢਿੱਡ ਨਹੀਂ ਭਰਦਾ, ਭੁੱਖ ਹੁੰਦੀ ਆ ਕਿਸੇ ਆਪਣੇ ਪਿਆਰੇ ਦੀ। ਰੋਟੀਆਂ ਦੀ ਤਹਿ ਕਦੇ ਮੋਢਾ ਨਹੀਂ ਜੇ ਦਿੰਦੀ ਰੋਣ ਵਾਸਤੇ, ਰੋਟੀਆਂ ਦੀ ਤਹਿ ਕਦੇ ਮੋਢਾ ਨਹੀਂ ਦਿੰਦੀ, ਉਦੋਂ ਲੋੜ ਪੈਂਦੀ ਆ ਕਿਸੇ ਖਾਸ ਸਹਾਰੇ ਦੀ, ਉਦੋਂ ਲੋੜ ਪੈਂਦੀ ਆ ਕਿਸੇ ਖਾਸ ਸਹਾਰੇ ਦੀ।
ਆਟਾ ਮੁੱਕ ਜਾਂਦਾ ਕਦੇ ਮੁੱਕ ਜਾਂਦੀ ਖੰਡ ਬਈ, ਛੱਤ ਚੋਣ ਲੱਗੇ ਕਦੇ ਡਿੱਗ ਪੈਂਦੀ ਕੰਧ ਬਈ। ਕਦੇ ਪੱਕੀ ਫਸਲ ਉੱਤੇ ਮੀਂਹ ਗੜੇ ਪੈਂਦੇ ਨੇ, ਕਦੇ ਪੱਕੀ ਫਸਲ ਉੱਤੇ ਮੀਂਹ ਗੜੇ ਪੈਂਦੇ ਨੇ। ਇਸੇ ਨੂੰ ਤਾਂ ਮਿੱਤਰੋ ਕਬੀਲਦਾਰੀ ਕਹਿੰਦੇ ਨੇ, ਇਸੇ ਨੂੰ ਤਾਂ ਮਿੱਤਰੋ ਕਬੀਲਦਾਰੀ ਕਹਿੰਦੇ ਨੇ। ਕਹਿੰਦੇ ਜੀਭ ਦਾ ਸਵਾਦ ਤੇ ਵਿਵਾਦ ਦੋਵੇਂ ਛੱਡ ਦੇਣੇ ਚਾਹੀਦੇ, ਕਿਉਂਕਿ ਜੇ ਤੁਸੀਂ ਆਪਦੀ ਜੀਭ ਦਾ ਸਵਾਦ ਛੱਡੋਗੇ ਤਾਂ ਤੁਹਾਨੂੰ ਫਾਇਦਾ ਹੋਊਗਾ, ਤੁਹਾਡੇ ਸਰੀਰ ਨੂੰ ਫਾਇਦਾ ਹੋਊਗਾ, ਤੁਸੀਂ ਪਤਲੇ ਹੋ ਜਾਓਗੇ। ਤੇ ਜੇ ਤੁਸੀਂ ਵਿਵਾਦ ਛੱਡੋਗੇ ਤਾਂ ਤੁਹਾਡੇ ਸਾਰੇ ਰਿਸ਼ਤਿਆਂ ਨੂੰ ਫਾਇਦਾ ਹੋ ਜਾਏਗਾ। ਕਹਿੰਦੇ ਜੀਭ ਦਾ ਸਵਾਦ ਤੇ ਵਿਵਾਦ ਦੋਵੇਂ ਛੱਡ ਦੇਣੇ ਚਾਹੀਦੇ, ਕਿਉਂਕਿ ਜੇ ਤੁਸੀਂ ਆਪਦੀ ਜੀਭ ਦਾ ਸਵਾਦ ਛੱਡੋਗੇ ਤਾਂ ਤੁਹਾਨੂੰ ਫਾਇਦਾ ਹੋਊਗਾ, ਤੁਹਾਡੇ ਸਰੀਰ ਨੂੰ ਫਾਇਦਾ ਹੋਊਗਾ, ਤੁਸੀਂ ਪਤਲੇ ਹੋ ਜਾਓਗੇ। ਤੇ ਜੇ ਤੁਸੀਂ ਵਿਵਾਦ ਛੱਡੋਗੇ ਤਾਂ ਤੁਹਾਡੇ ਸਾਰੇ ਰਿਸ਼ਤਿਆਂ ਨੂੰ ਫਾਇਦਾ ਹੋ ਜਾਏਗਾ। ਕਹਿੰਦੇ ਜੀਭ ਦਾ ਸਵਾਦ ਤੇ ਵਿਵਾਦ ਦੋਵੇਂ ਛੱਡ ਦੇਣੇ ਚਾਹੀਦੇ, ਕਿਉਂਕਿ ਜੇ ਤੁਸੀਂ ਆਪਦੀ ਜੀਭ ਦਾ ਸਵਾਦ ਛੱਡੋਗੇ ਤਾਂ ਤੁਹਾਨੂੰ ਫਾਇਦਾ ਹੋਊਗਾ, ਤੁਹਾਡੇ ਸਰੀਰ ਨੂੰ ਫਾਇਦਾ ਹੋਊਗਾ, ਤੁਸੀਂ ਪਤਲੇ ਹੋ ਜਾਓਗੇ। ਤੇ ਜੇ ਤੁਸੀਂ ਵਿਵਾਦ ਛੱਡੋਗੇ ਤਾਂ ਤੁਹਾਡੇ ਸਾਰੇ ਰਿਸ਼ਤਿਆਂ ਨੂੰ ਫਾਇਦਾ ਹੋ ਜਾਏਗਾ। ਅਸਲੀਅਤ ਆ ਪੰਜਾਬ ਦੀ। ਕੁਹਾੜੀ ਤੋਂ ਰੁੱਖ, ਸਰਿੰਜ ਤੋਂ ਪੁੱਤ ਤੇ ਝੋਨੇ ਤੋਂ ਪਾਣੀ ਬਚਾ ਲਓ ਪੰਜਾਬੀਓ। ਅਗਰ ਅਸੀਂ ਨਹੀਂ ਬਚਾਏ ਨਾ ਤਾਂ ਸੱਚ ਜਾਣਿਓ ਪੰਜਾਬ ਗਿਆ। ਜੇ ਕੋਈ ਵੀ ਤੁਹਾਡੇ ਬਾਰੇ ਮਾੜਾ ਚੰਗਾ ਬੋਲਦਾ ਹੈ ਨਾ, ਤਾਂ ਐਵੇਂ ਗੁੱਸਾ ਨਾ ਮਨਾਇਆ ਕਰੋ, ਕਿਉਂਕਿ ਉਦਾਹਰਨ ਤੁਹਾਡੇ ਸਾਹਮਣੇ ਹੀ ਆ। ਸਾਡੇ ਘਰ 'ਚ ਰੱਖੇ ਹੋਏ ਕੁੱਤੇ ਉਹਨਾਂ ਲੋਕਾਂ ਨੂੰ ਹੀ ਭੌਂਕਦੇ ਆ ਨਾ ਜਿਨ੍ਹਾਂ ਨੂੰ ਉਹ ਜਾਣਦੇ ਨਹੀਂ ਹੁੰਦੇ, ਤੇ ਜਿਨ੍ਹਾਂ ਨੂੰ ਉਹ ਜਾਣਦੇ ਹੁੰਦੇ ਆ ਉਹਨਾਂ ਨੂੰ ਉਹ ਕਦੇ ਕੁਝ ਕਹਿੰਦੇ ਹੀ ਨਹੀਂ। ਜੇ ਆਪਣੇ ਸਾਥ ਛੱਡ ਜਾਣ ਤਾਂ ਬੇਗਾਨਿਆਂ ਤੇ ਆਸ ਨਹੀਂ ਰੱਖੀਦੀ, ਜੇ ਮੂੰਹ 'ਚ ਹੋ ਜਾਣ ਛਾਲੇ ਤਾਂ ਕਦੇ ਮਿਰਚ ਨਹੀਂ ਚੱਖੀਦੀ। ਇਹ ਦੁੱਖ, ਇਹ ਸੁੱਖ, ਇਹ ਤਾਂ ਸਾਰੇ ਆਪਣੇ ਸਾਰਿਆਂ ਦੇ ਕਰਮਾਂ ਦੇ ਆ ਸੱਜਣਾ। ਸੱਚ ਜਾਣੀ ਰੱਬ ਤੋਂ ਬਿਨਾਂ ਅੜਿਆ ਕਦੇ ਕਿਸੇ ਤੇ ਆਸ ਨਹੀਂ ਰੱਖੀਦੀ, ਰੱਬ ਤੋਂ ਬਿਨਾਂ ਕਦੇ ਕਿਸੇ ਤੇ ਆਸ ਨਹੀਂ ਰੱਖੀਦੀ। ਮੰਜਿਆਂ ਤੇ ਬਹਿੰਦੇ ਸੀ, ਕੋਲੇ ਕੋਲੇ ਰਹਿੰਦੇ ਸੀ, ਸੋਫੇ ਬੈੱਡ ਆ ਗਏ ਨੇ, ਦੂਰੀਆਂ ਵਧਾ ਗਏ ਨੇ। ਛੱਤਾਂ ਤੇ ਨਾ ਸੌਂਦੇ ਹੁਣ, ਬਾਤਾਂ ਵੀ ਨਾ ਪਾਉਂਦੇ ਹੁਣ। ਵਿਹੜੇ ਵਿੱਚ ਰੁੱਖ ਸੀ, ਸਾਂਝਾ ਦੁੱਖ ਸੁੱਖ ਸੀ, ਬੂਹਾ ਖੁੱਲ੍ਹਾ ਰਹਿੰਦਾ ਸੀ, ਰਾਹੀ ਵੀ ਆ ਬਹਿੰਦਾ ਸੀ। ਕਾਂ ਵੀ ਕਰਲਾਉਂਦੇ ਸੀ, ਪ੍ਰਾਹੁਣੇ ਵੀ ਆਉਂਦੇ ਸੀ। ਸਾਈਕਲ ਭਾਵੇਂ ਕੋਲ ਸੀ ਪਰ ਸਾਂਝਾ ਮੇਲ ਜੋਲ ਸੀ। ਰਿਸ਼ਤੇ ਨਿਭਾਉਂਦੇ ਸਾਂ, ਰੁੱਸਦੇ ਮਨਾਉਂਦੇ ਸਾਂ। ਪੈਸਾ ਭਾਵੇਂ ਘੱਟ ਸੀ ਪਰ ਮੱਥੇ ਤੇ ਨਾ ਵੱਟ ਸੀ। ਕੰਧਾਂ ਕੌਲੇ ਕੱਚੇ ਸਨ ਪਰ ਸਾਕ ਸਾਰੇ ਸੱਚੇ ਸਨ।
ਅਸੀਂ ਬੜਾ ਕੁਝ ਪਾਇਆ ਏ, ਨਵੀਂ ਤਕਨੀਕ 'ਚ ਅਸੀਂ ਬੜਾ ਕੁਝ ਪਾਇਆ ਏ, ਪਰ ਸੱਚ ਜਾਣਿਓ ਅਸੀਂ ਸਾਰਾ ਕੁਝ ਹੀ ਗਵਾਇਆ ਏ, ਇਹ ਸਾਰਾ ਕੁਝ ਹੀ ਗਵਾਇਆ ਏ।